ਉਹ ਹੰਕਾਰੀ ਪੰਡਤ ਸਰਬਾ ਰਾਮ ਨੂੰ ਕਹਿੰਦੀ ਹੈ ਰਵਿਦਾਸ ਦੀ ਚੇਲੀ, ਕਹਿੰਦੀ ਐ ਕਰੀਂ ਹੰਕਾਰੀ ਪੰਡਤ ਜੀ, ਮੇਰੀਆਂ ਤਿੰਨ ਗੱਲਾਂ ਦਾ ਜਵਾਬ ਦੇ ਕੇ ਜਾਈਂ, ਜਾਂ ਤੂੰ ਸਵਾਲ ਤੂੰ ਕਰ, ਨਹੀਂ ਮੈਂ ਕਰਦੀ ਆਂ। ਉਹ ਹੰਕਾਰੀ ਪੰਡਤ ਸਰਬਜੀਤ ਨੂੰ ਕਮਾਲੀ ਤਿੰਨ ਸਵਾਲ ਬਈ ਇਉਂ ਕਰਦੀ ਆ ਬਈ।
ਓ ਸੁਣੀ ਬ੍ਰਾਹਮਣ ਖੜ ਕੇ, ਹਾਂ ਸੁਣੀ ਬ੍ਰਾਹਮਣ ਖੜ ਕੇ, ਪੜ੍ਹ ਕੇ ਹਾਲ ਸੁਣਾ ਦੇ ਤੂੰ। ਜੇ ਤੂੰ ਬ੍ਰਹਮ ਗਿਆਨੀ, ਮੇਰਾ ਭਰਮ ਮਿਟਾ ਦੇ ਤੂੰ।
ਓ ਰਮਜ ਪਛਾਣੂ ਤੇਰੀ ਮੁਖੀ ਦੁਰੋਂ ਤੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਮਸਤਕ ਚੰਦਨ ਤਿਲਕ, ਗਲੇ ਵਿੱਚ ਸੋਹਣੀ ਮਾਲਾ ਹੈ, ਰੰਗਨ ਚੜ੍ਹਿਆ ਨੂਰੀ ਬਾਣਾ ਰਿਸ਼ੀਆਂ ਵਾਲਾ ਹੈ।
ਧੁਨਾਂ ਪੈਂਦੀਆਂ ਦੂਰੋਂ, ਉਹ ਧੁਨਾਂ ਪੈਂਦੀਆਂ ਦੂਰੋਂ ਸ਼ੰਕਰ ਦੀ ਤਸਵੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਕੀ ਕੁਝ ਕੀਤਾ ਹਾਸਲ, ਹਾਂ ਕੀ ਕੁਝ ਕੀਤਾ ਹਾਸਲ, ਕਿਸ ਮੰਜ਼ਿਲ ਦਾ ਰਾਹੀ ਤੂੰ, ਕਰ ਕੁਝ ਉੱਤਰ ਪ੍ਰਸ਼ਨ ਪਾਇਆ ਭੇਦ ਇਲਾਹੀ ਤੂੰ।
ਓ ਪਰਮੇਸ਼ਰ ਦੇ ਰਸਤੇ ਰੀਤਾਂ ਦੱਸ ਫਕੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਈੜਾ ਪਿੰਗਲਾ ਅਤੇ ਸੁਖਮਨਾ ਕਹਾਂ ਬਰਾਜ ਦੀਆਂ, ਮੰਜ਼ਲ ਕਰਦੇ ਸੰਤ ਧੁਨਾਂ ਸੁਣ ਅਨਹਦ ਰਾਗ ਦੀਆਂ।
ਕਿਸ ਵਿਧ ਹੁੰਦੀਆਂ ਹਾਸਲ ਅੰਮ੍ਰਿਤ ਬੂੰਦਾਂ ਨੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਪੜ੍ਹ ਪੜ੍ਹ ਵੇਦ ਪੁਰਾਣ, ਹਾਂ ਪੜ੍ਹ ਪੜ੍ਹ ਵੇਦ ਪੁਰਾਣ, ਹਮੀਦੇ ਬੁਰਜ ਉਸਾਰੀ ਦੇ, ਪਾ ਕੇ ਪਦ ਨਿਰਬਾਣ ਸੰਤ ਜੀ ਜਨਮ ਸਵਾਰੀ ਦੇ।
ਕਿਸਨ ਮਨਾਂ ਵਿੱਚ ਫਸੀਆਂ ਕਿਸਮਾਂ ਮੁੜ ਤਸਵੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਸੱਚ ਕਹੋ ਪੰਡਤ ਜੀ ਆਤਮ ਦਰਸ਼ਨ ਜੇ ਕਰਿਆ, ਨਹੀਂ ਨਾਦੀਏ ਉੱਤੇ ਭਾਰ ਕਿਤਾਬਾਂ ਦਾ ਧਰਿਆ।
ਅਨੁਭਵ ਕਰਦੇ ਸਾਬਤ ਮੰਜ਼ਲਾਂ ਸਿਖਰ ਅਖੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਸਤ ਲੋਕ ਦੇ ਵਾਸੀ, ਹਾਂ ਸਤ ਲੋਕ ਦੇ ਵਾਸੀ ਸੈਰ ਬਰਮ ਦੀ ਕਰਦੇ ਨੇ, ਅੰਗ ਸੰਗ ਰਹਿੰਦੇ ਰਾਮ ਜਿਨ੍ਹਾਂ ਦੇ ਪੱਥਰ ਤਰਦੇ ਨੇ।
ਸਮਦਰਸ਼ੀ ਵਿੱਚ ਹੁੰਦੀਆਂ ਰਮਜ਼ਾਂ ਬ੍ਰਹਮ ਵੀਰ ਦੀਆਂ, ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।
ਕਹਿੰਦੀ ਮਨ ਹਸਤੀ ਮਸਤਾਨਾ ਜੇਕਰ ਕਾਬੂ ਕੀਤਾ ਹੈ, ਫੇਰ ਸਮਝ ਲਈਂ ਬਾਬਾ ਜੀ ਜੱਗ ਸਾਰਾ ਜੀਤਾ ਹੈ।
ਦਸਨ ਬਰਾੜਾ ਮੇਰਾ, ਓ ਦਸਨ ਬਰਾੜਾ ਮੇਰਾ ਲੋਪੋ ਵਾਲੇ ਪੀਰ ਦੀਆਂ,
ਰਵਿਦਾਸ ਦੀ ਚੇਲੀ ਮੈਂ ਪੁੱਤਰੀ ਭਗਤ ਕਬੀਰ ਦੀਆਂ।